ਤਾਵੇ ਤਾਵੇ ਤਾਵੇ, ਪਿੰਡ ਮੇਰੇ ਦੇ ਮੁੰਡੇ ਦੇਖ ਲੋ, ਜਿਉਂ ਟਾਹਲੀ ਦੇ ਪਾਵੇ, ਭੰਗੜੇ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ। ਸੋ ਟਾਹਲੀ ਦਾ ਜਿਹੜਾ ਦਰਖਤ ਆ, ਉਹ ਵਾਕਿਆ ਉਹ ਦਰਖਤ ਆ ਜਿਹੜਾ ਸਾਡਾ ਇੱਕ ਰਵਾਇਤੀ ਦਰਖਤ ਵੀ ਆ। ਟਾਹਲੀ ਹੋ ਗਈ, ਬੋਹੜ ਹੋ ਗਿਆ, ਪਿੱਪਲ ਹੋ ਗਿਆ, ਨਿੰਮ ਹੋ ਗਈ, ਇਹ ਜਿਹੜੇ ਸਾਡੇ ਰਵਾਇਤੀ ਦਰਖਤ ਨੇ। ਅਤੇ ਜੇ ਟਾਹਲੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਉਮਰ ਜਿਹੜੀ ਟਾਹਲੀ, ਬੋਹੜ ਅਤੇ ਪਿੱਪਲ ਦੀ ਆ। ਟਾਹਲੀ ਦੇ ਦਰਖਤ ਤੋਂ ਅਨੇਕ ਪ੍ਰਕਾਰ ਦਾ ਫਰਨੀਚਰ ਬਣਦਾ। ਟਾਹਲੀ ਦੇ ਦਰਖਤ ਦੀ ਦਾਤਣ ਕਰਨ ਦੇ ਨਾਲ ਦੰਦਾਂ ਜਾੜਾਂ ਨੂੰ ਕੀੜਾ ਨਹੀਂ ਲੱਗਦਾ। ਸੋ ਟਾਹਲੀ ਦੇ ਦਰਖਤ ਦੇ ਨਾਲ ਜੋੜੀਆਂ ਬਣਦੀਆਂ ਨੇ। ਟਾਹਲੀ ਐਡੀ ਕੁ ਲਾਭਕਾਰੀ ਹੁੰਦੀ ਆ ਅਤੇ ਪਰ ਅੱਜ ਸਾਡੇ ਟਾਹਲੀਆਂ ਦੇ ਦਰਖਤ ਆ ਜਿਹੜੇ ਉਹ ਲੋਪ ਹੁੰਦੇ ਜਾ ਰਹੇ ਆ। ਸੋ ਉਸੇ ਤਰ੍ਹਾਂ ਬੋਹੜ ਅਤੇ ਪਿੱਪਲ ਦੀ ਗੱਲ ਕਰੀਏ, ਮੈਨੂੰ ਹੈਰਾਨੀ ਹੁੰਦੀ ਆ ਵੀ ਜਿਹੜਾ ਛਾਂਦਾਰ ਰੁੱਖ ਆ ਉਹ ਮਾੜਾ ਕਿਵੇਂ ਹੋ ਸਕਦਾ। ਕਈਆਂ ਜਗ੍ਹਾ 'ਤੇ ਮੈਂ ਗਈ ਅਤੇ ਸੁਭਾਵਿਕ ਗੱਲ ਚੱਲ ਪਈ, ਕੀ ਫਲਾਨਿਆਂ ਬਾਰ ਅੱਗੇ ਪਿੱਪਲ ਲਾਇਆ। ਕਮਲਿਓ, ਪਿੱਪਲ ਦਾ ਦਰਖਤ ਮਾੜਾ? ਬੋਹੜ, ਪਿੱਪਲ ਅਤੇ ਨਿੰਮ ਤਿੰਨੇ ਚੀਜ਼ਾਂ ਅੱਗੇ ਲੋਕ ਲਾਉਂਦੇ ਸੀ ਜੀ ਤਰਵੈਣੀ ਆ। ਪਿੱਪਲਾਂ ਦੇ ਪੱਤੇ ਆਵੇ, ਕਈ ਪੱਤਝੜ ਲਾਈ ਆ, ਪੱਤ ਝੜੇ ਪੁਰਾਣੇ ਵੇ, ਰੁੱਤ ਨਵਿਆਂ ਦੀ ਆਈ ਆ। ਜਿਉਂਦਾ ਰਹਿ ਮੇਰੇ ਪਿੰਡ ਦਿਆ ਬੁੱਢਿਆ ਪਿੱਪਲਾ, ਤੂੰ ਵਸਦਾ ਰਹਿ, ਇਸ ਪਿੰਡ ਦਿਆਂ ਲੋਕਾਂ ਦੀ ਜੀਵਨ ਗਾਥਾ ਦੱਸਦਾ ਰਹਿ। ਦੱਸਣਾ ਤਾਂ ਹਰ ਇੱਕ ਬੰਦਾ ਤਾਂ ਬਸ ਤੇਰੇ ਲਈ ਬੰਦਾ ਏ, ਹੈ ਨਾ। ਜਿਹੜਾ ਪਿੱਪਲ ਦਾ ਦਰਖਤ ਆ, ਜਿਹਦੇ ਥੱਲੇ ਥੜਾ ਵੱਝਿਆ ਹੁੰਦਾ, ਚਾਹੇ ਉਹ ਬੋਹੜ ਦਾ ਹੋਵੇ, ਪਿੱਪਲ ਦਾ ਹੋਵੇ, ਅਤੇ ਪਿੰਡ ਦੇ ਸਾਰੇ ਬੰਦੇ ਸਾਂਝੇ ਬਹਿੰਦੇ ਸੀ, ਭਾਈਚਾਰਕ ਸਾਂਝ ਸੀ, ਉਹ ਦਰਖਤ ਕਿਵੇਂ ਮਾੜੇ ਹੋ ਗਏ? ਸੋ ਬੋਹੜ ਦੇ ਦਰਖਤ ਦੀ ਗੱਲ ਕਰੀਏ ਤਾਂ ਬੋਹੜ ਦੇ ਦਰਖਤ ਦੀ ਤੁਲਨਾ ਮਾਂ ਨਾਲ ਕੀਤੀ ਗਈ ਆ। ਮਾਵਾਂ ਛਾਵਾਂ ਬੋਹੜ ਦੀਆਂ, ਹੈ ਨਾ। ਅਤੇ ਜਦੋਂ ਕਿਤੇ ਘੜੀ ਪਲ ਕੋਈ ਰਾਹਗੀਰੀ ਇਹਨਾਂ ਦੇ ਥੱਲੇ ਬਹਿੰਦਾ, ਸਕੂਨ ਲੈਂਦਾ, ਤਾਂ ਉਹ ਕਹਿੰਦਾ ਕਿਸੇ ਭਲੇ ਪੁਰਸ਼ ਨੇ ਲਾਇਆ ਹੋਣਾ। ਸੋ ਅੱਜ ਅਸੀਂ ਜਿਹੜੇ ਰਵਾਇਤੀ ਦਰਖਤ ਆ, ਇਹਨਾਂ ਦਰਖਤਾਂ ਨੂੰ ਖ਼ਤਮ ਕਰਦੇ ਜਾ ਰਹੇ ਹਾਂ, ਨਾ ਕਿ ਅਸੀਂ ਇਹਨਾਂ ਦਰਖਤਾਂ ਨੂੰ ਕਿਤੇ ਲਾਉਣ ਦਾ ਯਤਨ ਕੀਤਾ। ਆਹ ਮੇਨ ਹਾਈਵੇ 'ਤੇ ਅਸੀਂ ਜਾ ਰਹੇ ਹਾਂ ਅਤੇ ਮੈਨੂੰ ਇੱਕ ਵੀ ਇਸ ਹਾਈਵੇ 'ਤੇ ਸਾਡਾ ਰਵਾਇਤੀ ਦਰਖਤ ਨਹੀਂ ਮਿਲਿਆ। ਸੋ ਜੇ ਮਿਲੇ ਆ ਤਾਂ ਐਵੇਂ ਸ਼ੋਅ ਵਾਲੇ ਦਰਖਤ ਦੇਖ ਰਹੇ ਹਾਂ ਅਸੀਂ। ਰੱਬ ਨਾ ਕਰੇ, ਖੁਦਾ ਦਾ ਖਾਸਤਾ, ਜਿਸ ਤਰ੍ਹਾਂ ਇੰਨੀ ਗਰਮੀ ਪੈ ਰਹੀ ਆ, ਹਾਈਵੇ 'ਤੇ ਜਿਵੇਂ ਦਰਖਤਾਂ ਦੀ ਘਾਟ ਆ, ਰਵਾਇਤੀ ਦਰਖਤ ਵੀ ਘੱਟ ਆ। ਸੋ ਰੱਬ ਨਾ ਕਰੇ ਗਰਮੀ ਦੇ ਨਾਲ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ ਜੇ ਜਾਂ ਕੁਛ ਵੀ ਆ। ਇਹ ਤਾਂ ਨਹੀਂ ਨਾ ਵੀ ਘੜੀ ਪਲ ਬੰਦੇ ਨੂੰ ਲਾਹ ਕੇ ਕਿਸੇ ਦਰਖਤ ਥੱਲੇ ਪਾ ਲਾਂਗੇ। ਸੋ ਅੱਜ ਜਿਹੜਾ ਸਾਡਾ ਸਮਾਂ, ਜਿਹੜਾ ਸਮੇਂ ਦੇ ਨਾਲ ਜਿੱਥੇ ਅਸੀਂ ਆਪ ਬਦਲੇ ਹਾਂ, ਉੱਥੇ ਅਸੀਂ ਦਰਖਤ ਵੀ ਬਦਲ ਲਏ, ਉੱਥੇ ਅਸੀਂ ਦਰਖਤ ਲਾਉਣ ਦੇ ਢੰਗ ਵੀ ਬਦਲ ਲਏ। ਸੋ ਅੱਗੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹਨਾਂ ਦੇ ਨਾਂ ਵੀ ਇਸ ਤਰ੍ਹਾਂ ਦੇ ਹੁੰਦੇ ਸੀ, ਕਿੱਕਰ ਸਿਉਂ, ਬੋਹੜ ਸਿਉਂ, ਪਿੱਪਲ ਸਿਉਂ, ਅਤੇ ਉਮਰਾਂ ਵੀ ਲੰਮੀਆਂ ਸੀ ਉਹਨਾਂ ਦੀਆਂ। ਪਰ ਅੱਜ ਕੀ ਅਸੀਂ ਅੱਜ ਅਸੀਂ ਰੱਖ ਲਿਆ ਹੈਰੀ, ਚੈਰੀ, ਮੈਰੀ, ਇਹੋ ਜਿਹੇ ਨਾਂ ਰੱਖ ਲਏ ਅਤੇ ਉਮਰਾਂ ਵੀ ਜਿਹੜੀਆਂ ਪੰਜਾਹ ਤੋਂ ਵੱਧ ਕੇ ਨਹੀਂ ਜਾ ਰਹੀਆਂ। ਫਿਰ ਅਸੀਂ ਕਹਿੰਦੇ ਸਾਡੇ ਘਰਾਂ ਦੇ ਇਕੱਲੇ ਇਕੱਲੇ ਚਿਰਾਗ ਬੁਝ ਗਏ। ਸੋ ਕਿਤੇ ਨਾ ਕਿਤੇ ਜਾ ਕੇ ਜਿਹੜਾ ਕੁਛ ਸਾਡੇ ਬਜ਼ੁਰਗਾਂ ਦਾ ਜਾਂ ਪਹਿਰਾਵਾ ਸੀ ਜਾਂ ਸਾਡੇ ਬਜ਼ੁਰਗਾਂ ਦਾ ਜਿੰਨਾ ਦਰਖਤਾਂ ਦੇ ਨਾਲ ਮੋਹ ਪਿਆਰ ਸੀ, ਕਿਤੇ ਨਾ ਕਿਤੇ ਜਾ ਕੇ ਉਹ ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਦੇ ਨਾਲ ਵੀ ਜੁੜੇ ਹੋਏ ਸੀ ਅਤੇ ਸਾਡੇ ਬਜ਼ੁਰਗ ਵੀ ਸੌਖੇ ਸੀ। ਹੁਣ ਨਿੰਮ ਦੀ ਗੱਲ ਕਰੀਏ ਤਾਂ ਨਿੰਮ ਆ ਜਿਹੜੀ ਕਿੰਨੀਆਂ ਔਸ਼ਧੀਆਂ ਦੇ ਵਿੱਚ ਪੈਂਦੀ ਆ। ਨਿੰਮ ਦੀ ਦਾਤਣ ਕਰਨ ਦੇ ਨਾਲ ਕਿੰਨੇ ਫਾਇਦੇ ਨੇ। ਨਿੰਮ ਦੇ ਪੱਤੇ ਖਾਣ ਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਛੁਟਕਾਰਾ ਮਿਲ ਰਿਹਾ। ਪਰ ਅੱਜ ਅਸੀਂ ਨਿੰਮ ਲਾਉਣੀ ਪਸੰਦ ਨਹੀਂ ਕਰਦੇ। ਕਿਉਂ? ਨਿੰਮ ਦੇ ਪੱਤੇ ਝੜਦੇ ਆ, ਘਰਾਂ ਦੇ ਵਿੱਚ ਗੰਦ ਪੈ ਰਿਹਾ। ਸੋ ਕਿਤੇ ਨਾ ਕਿਤੇ ਜਾ ਕੇ ਸਾਡੀਆਂ ਜਿਹੜੀਆਂ ਨਾਕਾਮੀਆਂ ਨੇ ਜਾਂ ਕਹਿ ਲਓ ਜੋ ਕੁਛ ਅਸੀਂ ਜਾਣ ਬੁੱਝ ਕੇ ਕਰਦੇ ਜਾ ਰਹੇ ਹਾਂ, ਇਹਦੇ ਨਾਲ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਆਕਸੀਜਨ ਦੇ ਜਿਹੜੇ ਉਹ ਸੈਂਟਰ ਖੁੱਲ੍ਹਣਗੇ। ਦਿੱਲੀ ਦੇ ਵਿੱਚ ਤਾਂ ਖੁੱਲ੍ਹ ਚੁੱਕੇ ਆ, ਪਰ ਪੰਜਾਬ ਦੇ ਵਿੱਚ ਵੀ ਬਹੁਤ ਜਲਦੀ ਇਹੋ ਜਿਹੇ ਹਾਲਾਤ ਪੈਦਾ ਹੋ ਜਾਣੇ ਆ ਕਿ ਸਾਨੂੰ ਆਕਸੀਜਨ ਸੈਂਟਰਾਂ 'ਚ ਜਾ ਕੇ ਆਕਸੀਜਨ ਲੈਣ ਦੀ ਲੋੜ ਪੈ ਜਾਣੀ ਆ। ਅਤੇ ਸਮਝ ਅਸੀਂ ਹਜੇ ਵੀ ਨਹੀਂ ਰਹੇ, ਗੱਲ ਅਸੀਂ ਹਜੇ ਵੀ ਸੁਣਨ ਨੂੰ ਤਿਆਰ ਨਹੀਂ। ਮੈਂ ਸਿਰਫ ਇੱਕ ਚੀਜ਼ ਨੂੰ ਕਿਹਾ ਸੀ ਵੀ ਇੱਕ ਛੋਟੀ ਜਿਹੀ ਚੀਜ਼ ਨੂੰ ਅਪਣਾ ਲਓ। ਦੇਖੋ, ਮੈਂ ਆਪਦੀ ਜ਼ਿੰਦਗੀ 'ਚ ਇੱਕ ਛੋਟੀ ਜਿਹੀ ਚੀਜ਼ ਅਪਣਾਈ ਆ ਕਿ ਮੈਂ ਆਪਦੇ ਬੱਚਿਆਂ ਦੇ ਜਨਮ ਦਿਨ ਦੇ ਉੱਤੇ ਇੱਕ ਫਲਦਾਰ ਬੂਟਾ ਜਾਂ ਛਾਂਦਾਰ ਬੂਟਾ ਲਾਉਣਾ ਹੀ ਲਾਉਣਾ। ਸੋ ਮੈਂ ਇੱਕ ਛੋਟੀ ਜਿਹੀ ਗੱਲ ਕਹੀ ਸੀ ਵੀ ਜਦੋਂ ਆਪਣੇ ਘਰ ਬੱਚਾ ਨਵਾਂ ਜਨਮ ਲੈਂਦਾ, ਉਦੋਂ ਇੱਕ ਬੂਟਾ ਲਾਓ, ਉਹਦੀ ਪਾਲਣਾ ਉਹ ਬੱਚੇ ਵਾਂਗੂ ਕਰੋ, ਉਹ ਬੱਚੇ ਨੂੰ ਪਤਾ ਲੱਗੇ ਵੀ ਮੇਰੀ ਰੂਹ ਦਾ ਹਾਣੀ ਆ ਇਹ। ਜਾਂ ਤੁਹਾਡੇ ਬੱਚੇ ਦਾ ਜਨਮ ਦਿਨ ਆ, ਜਨਮ ਦਿਨ 'ਤੇ ਦੇਖੋ ਅਸੀਂ ਕੇਕ ਲਿਆਉਂਦੇ, ਫਾਸਟ ਫੂਡ ਲਿਆਉਂਦੇ ਹਾਂ, ਅਸੀਂ ਕਿੰਨੇ ਖਰਚੇ ਕਰਦੇ ਹਾਂ। ਪਰ ਜੇ ਅਸੀਂ ਉਹਦੀ ਜਗ੍ਹਾ 'ਤੇ ਕੋਈ ਦੋ ਪੌਦੇ ਹੀ ਲਿਆਣ ਕੇ ਲਾ ਲਈਏ ਤਾਂ ਉਹ ਕਿੰਨਾ ਵਧੀਆ ਹੋਵੇਗਾ। ਪਰ ਨਹੀਂ, ਅਸੀਂ ਲੋਕ ਇਹ ਚੀਜ਼ਾਂ ਕਰਨੀਆਂ ਪਸੰਦ ਨਹੀਂ ਕਰਦੇ ਅਤੇ ਬਿਮਾਰੀਆਂ ਸਾਡੇ ਵਿੱਚ ਆਏ ਦਿਨ ਵੱਧਦੀਆਂ ਜਾ ਰਹੀਆਂ। ਬਿਮਾਰੀਆਂ ਵੀ ਇਸ ਤਰ੍ਹਾਂ ਦੀਆਂ ਆ ਗਈਆਂ ਜਿਨ੍ਹਾਂ ਦੇ ਕਦੇ ਨਾਂ ਹੀ ਨਹੀਂ ਅਸੀਂ ਸੁਣੇ, ਜਿਨ੍ਹਾਂ ਨੂੰ ਕਦੇ ਅਸੀਂ ਦੇਖਿਆ ਤੱਕ ਨਹੀਂ। ਸੋ ਭਰਾਵੋ, ਹਮੇਸ਼ਾ ਵਾਸਤੇ ਜਦੋਂ ਵੀ ਤੁਸੀਂ ਬੱਚੇ ਦਾ ਜਨਮ ਦਿਨ ਮਨਾਉਂਦੇ ਆ ਜਾਂ ਤੁਸੀਂ ਬੱਚਾ ਵਿਆਹੁੰਦੇ ਆ ਜਾਂ ਤੁਹਾਡੇ ਘਰੇ ਬੱਚਾ ਨਵਾਂ ਜਨਮ ਲੈਂਦਾ, ਕੋਈ ਵੀ ਖੁਸ਼ੀ ਦਾ ਕਾਰਜ ਕਰਦੇ ਹੋ ਤਾਂ ਤੁਸੀਂ ਦਰਖਤ ਜ਼ਰੂਰ ਲਾਇਆ ਕਰੋ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ। ਅਤੇ ਦਰਖਤ ਵੀ ਰਵਾਇਤੀ ਦਰਖਤ ਲਾਉਣ ਲੱਗੋ, ਰਵਾਇਤੀ ਸ਼ੋਅ ਇਹ ਵਾਲੇ ਦਰਖਤ ਨਾ ਲਾਓ, ਜਿਹੜੇ ਚੰਦ ਦਿਨਾਂ 'ਚ ਟੁੱਟ ਜਾਂਦੇ, ਉਹ ਦਰਖਤ ਨਾ ਲਾਓ, ਰਵਾਇਤੀ ਦਰਖਤਾਂ ਨੂੰ ਅਪਣਾਓ। ਤਰਵੈਣੀ ਵੱਧ ਤੋਂ ਵੱਧ ਲਾਓ, ਬੋਹੜ ਲਾਓ, ਪਿੱਪਲ ਲਾਓ, ਨਿੰਮ ਲਾਓ, ਟਾਹਲੀ ਲਾਓ। ਜਿਹੜੇ ਸਾਡੇ ਰਵਾਇਤੀ ਦਰਖਤ ਨੇ, ਇਹਨਾਂ ਦਰਖਤਾਂ ਨੂੰ ਵੱਧ ਤੋਂ ਵੱਧ ਤੁਸੀਂ ਲਾਓ। ਸੋ ਜੇ ਮੇਰੀਆਂ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਇਹਨਾਂ ਵੱਲ ਧਿਆਨ ਜ਼ਰੂਰ ਦਿਆ ਜੀ। ਸੋ ਨਹੀਂ ਭਰਾਓ, ਤੁਹਾਡੀ ਮਰਜ਼ੀ, ਤੁਹਾਡੀ ਜ਼ਿੰਦਗੀ ਆ, ਕਿਸੇ ਦੀ ਜ਼ਿੰਦਗੀ ਨੂੰ ਕੋਈ ਬਦਲ ਨਹੀਂ ਸਕਦਾ, ਕੋਈ ਟਾਲ ਨਹੀਂ ਸਕਦਾ। ਧੰਨਵਾਦ ਜੀ।